ਵੱਲੋਂ ਫਿਰ ਕਰਤੀ ਕਿਸਾਨਾਂ ਦੇ ਨਾਲ ਜੱਗੋ ਤੇਰਵੀਂ। ਦਰਅਸਲ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਤਸਵੀਰਾਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਤਲਖੀ ਦੇਖਣ ਨੂੰ ਮਿਲ ਰਹੀ ਆ, ਪੁਲਿਸ ਦਾ ਬਲ ਦੇਖਣ ਨੂੰ ਮਿਲ ਰਿਹਾ, ਪੁਲਿਸ ਦਾ ਤਸ਼ੱਦਦ ਦੇਖਣ ਨੂੰ ਮਿਲ ਰਿਹਾ। ਤਾਂ ਇੱਕ ਵਾਰ ਫਿਰ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹਲਕਾ ਮੌੜ ਦੇ ਪਿੰਡ ਕਸੋਖਾਨਾ ਦੇ ਵਿੱਚ ਕਾਇਦੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਗਲਤ ਤਰੀਕੇ ਦੇ ਨਾਲ ਸੀਵਰੇਜ ਦੀਆਂ ਪਾਈਪਾਂ ਪਾਈਆਂ ਜਾ ਰਹੀਆਂ ਸੀ, ਜਿਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕਰ ਦਿੱਤਾ। ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਕਿਸਾਨਾਂ ਨੂੰ ਫਿਰ ਚੱਕ ਚੱਕ ਕੇ ਬੱਸਾਂ ਦੇ ਵਿੱਚ ਬਿਠਾ ਕੇ ਗ੍ਰਿਫਤਾਰ ਕਰਕੇ ਥਾਣੇ ਲੈ ਗਏ। ਪੁਲਿਸ ਦੇ ਨਾਲ ਕਿਸਾਨਾਂ ਦੀ ਇੱਕ ਵਾਰ ਫਿਰ ਧੱਕੇ ਮੁੱਕੀ ਦੀਆਂ ਤਸਵੀਰਾਂ ਨੇ ਸਭ ਨੂੰ ਹੈਰਾਨ ਵੀ ਕੀਤਾ ਤੇ ਵੱਡੇ ਸਵਾਲ ਵੀ ਖੜੇ ਕੀਤੇ ਕਿ ਆਖਰ ਗਲਤ ਤਰੀਕੇ ਦੇ ਨਾਲ ਜੋ ਕੋਈ ਕੰਮ ਹੋ ਰਿਹਾ ਉਸ ਦਾ ਵਿਰੋਧ ਕਰਨਾ ਚਾਹੀਦਾ। ਹਾਲਾਂਕਿ ਪੁਲਿਸ ਦੂਜੀ ਪਾਰਟੀ ਨੂੰ ਜਿਹੜੇ ਕੋਈ ਨਜਾਇਜ਼ ਕੰਮ ਕਰ ਰਹੇ ਉਹਨਾਂ ਨੂੰ ਰੋਕਦੇ, ਪਰ ਉਸ ਦੀ ਬਜਾਏ ਕਿਸਾਨਾਂ ਨੂੰ ਰੋਕਿਆ ਜੋ ਗਲਤ ਕੰਮ ਹੋਣ ਤੋਂ ਰੋਕ ਰਹੇ ਸੀ। ਤਾਂ ਇਸ ਤੋਂ ਵੱਡੇ ਸਵਾਲ ਜ਼ਰੂਰ ਖੜੇ।
ਇਸ਼ਾਰਾ ਕਰ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਸੰਦੋਆ, ਬੀਕੇ ਯੋਗਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਸੋ ਅੱਜ ਇੱਕ ਘਸੋ ਖਾਨੇ ਸੀਵਰੇਜ ਦਾ ਜਿਹੜਾ ਮਸਲਾ ਹੈ, ਅਹ ਜਿਹੜਾ ਮੌੜ ਮੰਡੀ ਤੋਂ ਸੀਵਰੇਜ ਪਿਆ ਮੰਡੀ ਕਲਾਂ, ਉਸ ਡਰੇਨ ਦੇ ਵਿੱਚ ਜਿਹਦੀ ਸਿਰਫ ਥੋੜੀ ਜਿਹੀ ਮੁਰੰਮਤ ਹੋਣੀ ਸੀ, ਜਿਹੜੀ ਮੁਰੰਮਤ ਨਾ ਕਰਨ ਤੇ ਐਡਾ ਵੱਡਾ ਪ੍ਰੋਜੈਕਟ ਜਿਹੜਾ ਅਹ ਰੱਦ ਕੀਤਾ ਤੇ ਨਵੇਂ ਸਿਰੇ ਤੋਂ ਪ੍ਰੋਜੈਕਟ ਹੈ ਜਿਹੜਾ ਉਹ ਲਿਆਂਦਾ ਸਾਡੀ ਆਮ ਪਾਰਟੀ ਸਰਕਾਰ ਨੇ। ਜਿਹੜਾ ਮਾਈਸਰਖਾਨੇ ਤੱਕ ਹੈ ਉਹ ਅਹ ਡਰੇਨ ਦੇ ਵਿੱਚ ਹੈ, ਬਠਿੰਡੇ ਨੂੰ ਜਾਣ ਵਾਲਾ ਰੋਡ ਦੇ ਉੱਤੇ ਮਾਈਸਰਖਾਨੇ ਤੱਕ ਉਹ ਜਿਹੜੇ ਪਾਈਪਾਂ ਪਾਤੀਆਂ। ਅੱਗੇ ਪਾਈਪਾਂ ਉਸ ਰੋਡ ਦੇ ਉੱਤੇ ਲਿਜਾਣ ਦੇ ਬਜਾਏ ਅਹ ਜਦੋਂ ਘਸੋਖਾਨੇ ਦਾ ਅਹ ਪੁਲ ਦੇ ਮਗਰਲੇ ਬੈਕ ਸਾਈਡ ਅੱਡਾ ਆਉਂਦਾ ਹੈ, ਉੱਥੋਂ ਘਸੋਖਾਨੇ ਦੇ ਅਹ ਪਿੰਡ ਦੇ ਵਿੱਚ ਦੀ ਉਹ ਪਾਈਪਾਂ ਜਿਹੜੀਆਂ ਸੀਵਰੇਜ ਦੀਆਂ ਉਹ ਪਾਈਆਂ ਜਾ ਰਹੀਆਂ ਨੇ ਜ਼ਬਰਦਸਤੀ ਧੱਕੇ ਦੇ ਨਾਲ। ਜਦੋਂ ਅਸੀਂ ਪ੍ਰਸ਼ਾਸਨ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਵਿਰੋਧ ਕੀਤਾ ਤਾਂ ਸਾਨੂੰ ਵੱਡੀ ਗਿਣਤੀ 'ਚ ਅਹ ਜਿਹੜਾ ਸਾਡੇ ਪ੍ਰਸ਼ਾਸਨ ਨੇ ਚੱਕ ਕੇ ਥਾਣੇ ਦੇ ਵਿੱਚ ਲਿਆਂਦਾ ਤੇ ਕਲਾਂਦੇ ਭਰ ਕੇ ਜੇਲ੍ਹ ਦੇ ਵਿੱਚ ਦਾਖਲ ਦਾਖਲ ਕਰਨ ਜਾ ਰਹੇ ਨੇਗੇ, ਜਿਹਦੀ ਬਹੁਤ ਵੱਡੀ ਮੰਦਭਾਗੀ ਤੇ ਅਹ ਮਾੜੀ ਘਟਨਾ ਹੈਗੀ ਕਿ ਪਿੰਡ ਦਾ ਮੌਜੂਦਾ ਸਰਪੰਚ ਔਰ ਸਰਪੰਚ ਦਾ ਭਾਈ ਆ ਵੱਡੀ ਗਿਣਤੀ 'ਚ ਉਸ ਪਿੰਡ ਦੇ ਸਾਡੇ ਜਿਹੜੇ ਕਿਸਾਨ ਪਿੰਡ ਵਾਸੀ ਜਿਨ੍ਹਾਂ ਨੂੰ ਉਹਦਾ ਸੀਵਰੇਜ ਦਾ ਬਹੁਤ ਵੱਡਾ ਨੁਕਸਾਨ ਝੱਲਣਾ ਪੈਣਾ, ਜਿਸ ਕਰਕੇ ਅੱਜ ਸਾਡੀ ਆਮ ਪਾਰਟੀ ਦੀ ਜਿਹੜੀ ਸਰਕਾਰ, ਇਹ ਸਰਪੰਚ ਹੋ ਸਕਦਾ ਕਿਸੇ ਹੋਰ ਪਾਰਟੀ ਦਾ ਹੋਵੇ, ਜਿਸ ਕਰਕੇ ਜਿੱਦ ਕਰਕੇ ਐਡਾ ਵੱਡਾ ਨੁਕਸਾਨ ਕਰ ਰਿਹਾ ਸਾਡੇ ਇਸ ਅ, ਇਲਾਕੇ ਦਾ ਸਾਡੀ ਆਮ ਪਾਰਟੀ ਦੀ ਸਰਕਾਰ ਭਗਵੰਤ ਮਾਨ, ਉਹਦੀ ਸਰਕਾਰ, ਮੌੜ ਹਲਕੇ ਦਾ ਸਾਡਾ ਵਿਧਾਇਕ ਬਿਨਾਂ ਸੋਚੇ ਬਿਨਾਂ ਸਮਝੇ ਜਿਹੜਾ ਸਾਡੇ ਨਾਲ ਬਹੁਤ ਵੱਡਾ ਸਾਡੇ ਇਸ ਨਗਰ ਦੇ ਨਾਲ ਧੱਕਾ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਕਿ ਅੱਜ ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਬਹੁਤ ਘਟੀਆ ਅਤੇ ਨਿੰਦਣਯੋਗ ਕੰਮ ਕੀਤਾ, ਜਿਹੜਾ ਕਿ ਪਿਛਲੇ ਸਮੇਂ ਮੌੜ ਸੀਵਰੇਜ ਦਾ ਬੜਾ ਵਿਵਾਦ ਚੱਲਿਆ ਸੀ, ਜਿਹੜਾ ਕਿ ਸੀਵਰੇਜ ਪਾਉਣ ਦੇ ਲਈ ਮੌੜ ਤੋਂ ਬਠਿੰਡੇ ਨੂੰ ਆਉਣਾ ਜਦੋਂ ਆਪਾਂ ਭਾਈ ਬਤੌਰ ਪੁਲ ਤੱਕ ਮੁਕੰਮਲ ਰੋਡ ਦੇ ਨਾਲ ਪੈ ਗਿਆ। ਇੱਕ ਖਹਿਬਾਜੀ ਦੇ ਨਾਲ ਜਾਣ ਬੁੱਝ ਕੇ ਪਿੰਡ ਕਸੋਖਾਨਾ ਵੀ ਦੀ ਸੀਵਰੇਜ ਕੱਢਣ ਜਾ ਰਿਹਾ ਸੀ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ। ਇਹ ਇੱਕ ਜੇ ਕਹਿ ਲਈਏ ਮੌੜ ਹਲਕੇ ਦਾ ਵਿਧਾਇਕ ਐਮਐਲਏ ਦੀ ਸ਼ਾਇਦ ਤੇ ਪਿੰਡ ਵਾਸੀਆਂ ਨੇ ਵਿਰੋਧ ਕਰਿਆ ਕਿ ਸਾਡਾ ਇੱਥੇ ਪਾਣੀ ਦਾ ਟਰੀਟਮੈਂਟ ਆ, ਜਿਹੜਾ ਵਾਟਰ ਸਪਲਾਈ ਆ, ਪਿੰਡ ਨੂੰ ਜਾਣ ਆਉਣ ਦੀਆਂ ਥੱਲੇ ਪਾਈਪਾਂ ਦੱਬੀਆਂ ਹੋਈਆਂ, ਨਾਲ ਹੀ ਛੋਟਾ ਰੋਡ ਆ ਵੱਡੇ ਰੋਡ ਤੋਂ ਪਿੰਡ ਨੂੰ ਨਿਕਲਦਾ, ਜਿਹੜੇ ਦੇ ਪਾਸੇ ਵੱਡੇ ਦਰਖਤ ਹਨ, ਵੀ ਜੇ ਪੱਟੋਗੇ ਬਹੁਤ ਵੱਡਾ ਇਹਦਾ ਵੀ ਨੁਕਸਾਨ ਹੋਣਾ। ਪਰ ਪ੍ਰਸ਼ਾਸਨ ਨੇ ਜਾਣਬੁੱਝ ਕੇ ਵੱਡੀ ਭਾਰੀ ਪੁਲਿਸ ਫਰੋਸ ਪੁਲਿਸ ਪ੍ਰਸ਼ਾਸਨ ਸੱਦ ਕੇ ਬੈਠੇ ਸ਼ਾਂਤਮਈ ਰੋਸ ਕਰ ਰਹੇ ਕਿਸਾਨਾਂ ਤੇ ਜਬਰੀ ਹੱਲਾ ਬੋਲਿਆ, ਜਿਹਦੇ ਵਿੱਚ ਸਮੁੱਚੇ ਪਿੰਡ ਦੀ ਪੰਚਾਇਤ, ਪਿੰਡ ਦੇ ਸਰਪੰਚ ਅਤੇ ਹੋਰ ਵਿਅਕਤੀ ਜਬਰੀ ਚੱਕ ਕੇ ਆਨੰਦਗੜ੍ਹ ਥਾਣੇ ਦੇ ਵਿੱਚ ਬੰਦ ਕੀਤੇ ਗਏ। ਉੱਥੋਂ ਸਿਵਲ ਲਾਈਨ ਦੇ ਵਿੱਚ ਡਾਕਟਰੀ ਮੈਨਾਂ ਲਈ ਲਿਆਂਦੇ ਗਏ, ਲਿਆ ਕੇ ਅੱਜ ਜੇਲ੍ਹ ਦੇ ਵਿੱਚ ਛੱਡਣ ਜਾ ਰਹੇ। ਕਿ ਨਿੱਕੇ ਜਿਹੇ ਕੰਮ ਤੇ ਕਿੱਡੀ ਘਟੀਆ ਹਰਕਤ ਕੀਤੀ ਸਾਡੀ ਪੰਜਾਬ ਸਰਕਾਰ ਨੇ, ਜਿਹੜੀ ਕਿਸਾਨਾਂ ਦੇ ਹਿਤੈਸ਼ੀ ਕਹਾਉਂਦੀ ਸੀ। ਅੱਜ ਇਹ ਹਿਤੈਸ਼ੀ ਕਹਾਣ ਦਾ ਕਿਸਾਨਾਂ ਦਾ ਸਰਕਾਰ ਦਾ ਚਿਹਰਾ ਨੰਗਾ ਹੋਇਆ, ਜਿਹੜਾ ਕਿ ਉਹ ਪਾਈਪਲਾਈਨ ਦਾ ਉੱਥੇ ਅੱਧ ਵੱਟੇ ਪਿਆ ਹੋਇਆ। ਜੇਕਰ ਉਹ ਜਬਰੀ ਪਾਉਣਗੇ ਅਸੀਂ ਡਟ ਕੇ ਵਿਰੋਧ ਕਰਾਂਗੇ। ਹਰ ਹਾਲ ਦੇ ਵਿੱਚ ਜਿਹੜੀ ਪਾਈਪਲਾਈਨ ਆ ਉਹ ਸਿੱਧੀ ਨਾਲ ਜਾਂਦੀ ਆ, ਜੇ ਕਹਿ ਲਈਏ ਡਰੇਨ 'ਚ ਸੜਕ ਦੇ ਨਾਲ ਨਾਲ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਜਾਣਬੁੱਝ ਕੇ ਐਮਐਲਏ ਦੀ ਸਹਿ ਤੇ ਪ੍ਰਸ਼ਾਸਨ ਉਹਨੂੰ ਪਿੰਡ ਦੇ ਵਿੱਚ ਦੀ ਜਾਣਬੁੱਝ ਕੇ ਪਾਉਣ ਲਈ ਪ੍ਰਸ਼ਾਸਨ ਜਦੋਜਹਿਦ ਕਰ ਰਿਹਾ, ਕਿਸਾਨਾਂ ਨੂੰ ਫੜ ਕੇ ਥਾਣੇ ਜੇਲ੍ਹੀਂ ਡੱਕ ਰਿਹਾ। ਪਰ ਮੈਂ ਦੱਸਣਾ ਕਿ ਬਾਹਰ ਬਹੁਤ ਵੱਡੀ ਵੀ ਇੱਕ ਸਿੱਧੂਪੁਰ ਦੀ ਫੋਰਸ ਆ, ਜਿਹੜੀ ਅੱਜ ਦੀ ਮੀਟਿੰਗ ਕਰਕੇ ਕੱਲ ਨੂੰ ਸਖਤ ਅਗਲੇ ਐਕਸ਼ਨ ਦਾ ਐਲਾਨ ਕਰਨਗੇ। ਅਸੀਂ ਹਰ ਹਾਲ ਦੇ ਵਿੱਚ ਪਾਈਪ ਆ ਪਿੰਡ ਵਿੱਚ ਦੀ ਨਹੀਂ ਪੈਣ ਦੇਵਾਂਗੇ। ਬਾਹਰ ਦੀ ਖੁੱਲ੍ਹੀ ਛੋੜ ਆ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕੋਈ ਅਸੀਂ ਵਿਰੋਧ ਨਹੀਂ ਕਰਦੇ। ਬਾਹਰ ਦੀ ਪਾਲੇ ਜਿਹੜਾ ਕਿ ਪੂਰੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ, ਜਿਹੜੀ ਇਹ ਘਟੀਆ ਸ਼ਬਦ ਵਾਲੀ ਇੱਕ ਨਿੱਕੀ ਜਿਹੀ ਗੱਲ ਤੇ ਪਿੰਡ ਦੀ ਪੰਚਾਇਤ ਨੂੰ, ਪਿੰਡ ਦੇ ਆਮ ਵਰਕਰਾਂ ਨੂੰ, ਜਥੇਬੰਦੀ ਨੂੰ ਫੜ ਕੇ ਜੇਲ੍ਹੀਂ ਡੱਕਣਾ ਇਹ ਮਾੜੀ ਗੱਲ ਆ। ਤੇ ਜਿਹੜਾ ਪਾਈਪਲਾਈਨ ਪਾਉਣ ਵਾਲੀ ਆ ਉਹ ਬਾਹਰ ਦੀ ਅਸੀਂ ਮੰਗ ਕਰਾਂਗੇ, ਪਾਈ ਜਾਵੇ, ਪਿੰਡ ਦੇ ਵਿੱਚ ਕਿਸੇ ਵੀ ਕੀਮਤ ਤੇ ਨਹੀਂ ਪਾਉਣ ਦੇਵਾਂਗੇ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਪੁਲਿਸ ਨੇ ਜਬਰੀ ਸਾਨੂੰ ਹਿਰਾਸਤ ਦੇ ਵਿੱਚ ਲਿਆ, ਬੱਸਾਂ ਦੇ ਵਿੱਚ ਬਿਠਾ ਕੇ ਕਿਸਾਨਾਂ ਨੂੰ ਥਾਣੇ ਲੈ ਗਏ ਤੇ ਲਗਾਤਾਰ ਇਸ ਤਰੀਕੇ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਕੋਈ ਪਹਿਲੀ ਵਾਰ ਨਹੀਂ ਹੈ। ਤਾਂ ਪੁਲਿਸ ਤੇ ਸਰਕਾਰ ਜਿਹੜੀ ਆ, ਪੁਲਿਸ ਸਰਕਾਰ ਦੇ ਕਹਿਣੇ ਤੇ ਚੱਲਦੀ ਆ, ਪਰ ਸਰਕਾਰ ਇਹ ਜਿਹੜੇ ਨਜਾਇਜ਼ ਕੰਮ ਰੋਕਣ ਦੀ ਬਜਾਏ ਨਜਾਇਜ਼ ਕੰਮਾਂ ਨੂੰ ਸ਼ਹਿ ਦੇ ਰਹੀ ਆ, ਤਾਂ ਜਿਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਤਾਂ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਣਨੀਤੀਆਂ ਬਣਾਵਾਂਗੇ, ਅਸੀਂ ਇਸ ਵਿਰੋਧ ਦਾ, ਇਸ ਜ਼ਬਰ ਦਾ ਮੁਕਾਬਲਾ ਵੀ ਦੇਣ ਨੂੰ ਤਿਆਰ।